ਲੈ ਮਿੱਤਰੋ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਦਿੰਨੇ ਆਪਾਂ ਵੀ ਇੰਜਣ ਦਾ ਬੁਲਟ ਇੰਜਣ ਸਾਫ਼ ਕਿਵੇਂ ਕਰ ਦਿੰਦੇ ਬੁਲਟ ਦਾ। ਥੋੜੀ ਗਰਾਰੀ ਅੜ ਜਾਂਦੀ ਕਈ ਵਾਰੀ, ਕਿਉਂਕਿ ਇੱਧਰ ਥੋੜੇ ਜਿਹੇ ਅਸੀਂ ਉਲਝੇ ਹੋਏ ਤੇ ਕੰਮ 'ਚ, ਉਹਦੇ ਕਰਕੇ ਸਾਡੇ ਲਵੇ ਕੁਝ ਗੱਲਾਂ ਧਿਆਨ 'ਚ ਨਹੀਂ ਸੀ ਆਪਾਂ ਵੀ ਕੀ ਕਰ ਰਹੇ ਹਾਂ। ਲੈ ਹੁਣ ਤੁਹਾਨੂੰ ਦੱਸਾਂਗੇ ਵੀ ਜਿਹੜੇ ਮੇਰੇ ਮਿੱਤਰ ਸਰਵਿਸ ਵਗੈਰਾ ਕਰਾਉਂਦੇ ਨੇ, ਉਹਨਾਂ ਦੇ ਵਿੱਚ ਨਾ ਕਾਰਬਨ ਵਗੈਰਾ ਹੋ ਜਾਂਦੀ ਹੈ ਕਾਫੀ ਜ਼ਿਆਦਾ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਬਹੁਤ ਘੱਟ ਪੈਟਰੋਲ ਦੇ ਨਾਲ ਇੰਜਣ ਹੋ ਜਾਂਦਾ ਸਾਫ਼। ਨਹੀਂ ਆਪਾਂ ਇਹਦੇ ਵਾਸਤੇ ਨਾ ਘੱਟੋ ਘੱਟ ਲੀਟਰ 1.5 ਲੀਟਰ ਪੈਟਰੋਲ ਲੱਗ ਜਾਂਦਾ। ਅਸੀਂ ਤੁਹਾਨੂੰ ਦਿਖਾ ਦਈਏ ਵੀ ਕਿੰਨਾ ਕੁ ਪੈਟਰੋਲ ਪਾਇਆ ਸੀ, ਕਿੰਨੀ ਕੁ ਸਫਾਈ ਕਰਾਂਗੇ। ਹਾਂਜੀ, ਸਾਡੇ ਲਵੇ ਦੀ ਇੱਕ ਆਹ ਪੈਟਰੋਲ ਦੀ ਬੋਤਲ ਹੈ ਤੇ ਆਪਾਂ ਸਟੀਕਰ ਉਤਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਾਈਵ ਆਪਾਂ ਤੁਹਾਨੂੰ ਦਿਖਾ ਦਈਏ ਵੀ ਕਿਸ ਤਰ੍ਹਾਂ ਦਾ ਉਹ ਹੈ, ਵੀ ਇੰਨਾ ਪੈਟਰੋਲ ਆਪਣੇ ਲਵੇ, ਠੀਕ ਹੈ। ਆਪਾਂ ਥੋੜਾ ਜਿਹਾ ਪੈਟਰੋਲ ਪਾਇਆ ਵੀ ਇਹਦੇ ਵਿੱਚ, ਵੀ ਸਫਾਈ ਦੇਖਿਓ, ਆ ਦਿਖਾਇਓ ਪੈਟਰੋਲ ਕਿੰਨਾ ਕੁ ਹੈ। ਵੀ ਸਫਾਈ ਦੇਖਿਓ ਵੀ ਕਿਸ ਤਰ੍ਹਾਂ ਆਪਾਂ ਇਹਨਾਂ ਕਰਦੇ ਆ। ਇਧਰੋਂ ਪਹਿਲਾਂ ਮੈਂ ਸਫਾਈ ਕਰਨ ਲੱਗਿਆ ਸੀ ਤਾਂ ਉਸ ਦੇ ਕਾਰਨ ਵੀਡੀਓ ਦਿਖਾ, ਮੈਂ ਸੋਚਿਆ ਵੀ ਚੱਲ ਆਪਣੇ ਵੀਰਾਂ ਨਾਲ ਵੀ ਸ਼ੇਅਰ ਕਰਦੇ ਵੀ ਆਪਾਂ ਕਿਵੇਂ ਇੰਜਣ ਸਾਫ਼ ਕਰਦੇ ਆ। ਇਸ ਤਰ੍ਹਾਂ ਦੀ ਸਾਡੇ ਲਈ ਗੰਨ ਹੈ ਤੇ ਅਸੀਂ ਇਹ ਨਾ ਇਸ ਤਰ੍ਹਾਂ ਸਾਫ਼ ਕਰਦੇ ਹਾਂ। ਇਹ ਨੇੜੇ ਕਰਕੇ ਤੁਹਾਨੂੰ ਦਿਖਾ ਦਿਓ ਤੁਸੀਂ, ਬਹੁਤ ਹੀ ਸਾਫ਼ ਕਰਦੇ ਆ ਕੰਮ। ਇਹਦਾ ਪੰਪ ਵਗੈਰਾ ਦਾ ਕੰਮ ਸਾਫ਼ ਹੈ, ਬਹੁਤ ਸਾਫ਼ ਛੇਤੀ ਹੋ ਜਾਂਦਾ, ਬਹੁਤ ਹੀ ਘੱਟ ਤੇਲ ਦੇ ਵਿੱਚ, ਨਹੀਂ ਬਹੁਤ ਜ਼ਿਆਦਾ ਤੇਲ ਲੱਗਦਾ ਜੀ। ਇੰਜਣ ਨੂੰ ਆਪਾਂ ਇਸ ਤਰ੍ਹਾਂ ਪੂਰਾ ਚੰਗੀ ਤਰ੍ਹਾਂ ਸਾਫ਼ ਕਰਕੇ ਧੁੱਪੇ ਲਾ ਦਾਂਗੇ, ਕਿਉਂਕਿ ਜਿਹੜੀ ਇਹਦੇ ਵਿੱਚ ਮੈਲ ਮੂਲ ਹੁੰਦੀ ਹੈ ਸਾਰੇ ਤਰੀਕੇ ਨਾਲ ਪੱਟੀ ਜਾਂਦੀ ਹੈ। ਨਹੀਂ ਇਹਨਾਂ ਨੂੰ ਆਪਾਂ ਸਾਰੀ ਚੀਜ਼ਾਂ ਪੱਟ ਕੇ ਆਪਾਂ ਨੂੰ ਸਾਫ਼ ਕਰਨਾ ਪੈਂਦਾ। ਸਰਵਿਸ ਦੇ ਉੱਤੇ ਅਸੀਂ 2-3 ਸਰਵਿਸਾਂ ਤੋਂ ਬਾਅਦ ਬੁਲਟ ਦਾ ਇੰਜਣ ਇਸ ਤਰ੍ਹਾਂ ਸਾਫ਼ ਕਰਦੇ ਹਾਂ। ਇਸ ਤਰ੍ਹਾਂ ਗੱਲ ਬਣ ਜਾਂਦੀ ਹੈ ਇਹਦੀ ਪੂਰੀ ਘੈਂਟ। ਬਹੁਤ ਘੱਟ ਖਰਚੇ ਦੇ ਵਿੱਚ ਕੰਮ ਹੋ ਜਾਂਦੇ ਨੇ ਆਪਣੇ। ਤੇ ਆਪਾਂ ਚੱਲਦੇ ਹਾਂ ਹੁਣ ਪਰਲੀ ਸਾਈਡ, ਕਿਉਂਕਿ ਇੱਧਰ ਮੈਂ ਪਹਿਲਾਂ ਸਾਫ਼ ਕਰ ਚੁੱਕਿਆ ਸੀ ਤੇ ਆਪਾਂ ਪਰਲੀ ਸਾਈਡ ਚੱਲਦੇ ਹਾਂ, ਕਿਉਂਕਿ ਉੱਧਰ ਬੜੀ ਗੰਦਗੀ ਹੈ, ਤਾਂ ਤੁਹਾਨੂੰ ਕਲੀਅਰ ਪਤਾ ਲੱਗ ਜਾਣਾ। ਆ ਜਾਓ ਆ ਜਾਓ ਆ ਜਾਓ। ਪਹਿਲਾਂ ਤੁਸੀਂ ਦੇਖ ਸਕਦੇ ਹੋ ਕਲੱਚ ਦੇ ਵਿੱਚ ਕਿੰਨੀ ਗੰਦਗੀ ਹੋਈ ਪਈ ਹੈ ਤੇ ਇੱਧਰ ਵੀ ਇਹਦੇ ਵਿੱਚ ਕਾਫੀ ਗੰਦਗੀ ਹੋਈ ਹੋਈ ਹੈ, ਕਿਉਂਕਿ ਮੈਂ ਪਹਿਲਾਂ ਇਹਦੇ ਵਿੱਚ ਸਫਾਈ ਕਰ ਚੁੱਕਿਆ, ਇਸ ਕਰਕੇ। ਇਹ ਆ ਦੇਖ ਲਓ ਜੀ ਤੁਸੀਂ, ਇਹਦੇ ਵਿੱਚ ਪੈਟਰੋਲ ਪਾ ਕੇ ਤੁਸੀਂ ਇਸ ਤਰ੍ਹਾਂ ਸਾਫ਼ ਕਰ ਦਿੰਦੇ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ ਜੀ। ਕਈ ਵੀਰ ਵਿਦਵਾਨ ਵੀਰ ਕਮੈਂਟਾਂ ਦੇ ਵਿੱਚ ਲਿਖਣ ਲੱਗ ਜਾਂਦੇ ਨੇ ਵੀ ਇਸ ਤਰ੍ਹਾਂ ਨੁਕਸਾਨ ਹੋ ਜਾਊ, ਇਸ ਤਰ੍ਹਾਂ ਨੁਕਸਾਨ ਹੋ ਜਾਊ, ਕਿਉਂਕਿ ਸਾਡਾ ਵੀ ਐਕਸਪੀਰੀਅੰਸ ਕਾਫੀ ਟਾਈਮ ਦਾ, ਅਸੀਂ ਕਾਫੀ ਇਸ ਤਰ੍ਹਾਂ ਦੇ ਕੰਮ ਕਰਦੇ ਰਹਿੰਦੇ ਹਾਂ, ਤਾਂ ਆਪਾਂ ਸਾਰੀ ਨੌਲੇਜ ਵੀਰਾਂ ਨਾਲ ਸਾਂਝੀ ਕਰਨ ਦੇ ਮਾਰੇ ਆਪਾਂ ਵੀਡੀਓ ਪਾਉਂਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਸਾਫ਼ ਕਰ ਲਓ ਇਹਨੂੰ ਇਸ ਤਰ੍ਹਾਂ ਜੀ।
ਤੁਹਾਡਾ ਕਿੰਨਾ ਕੁ ਪੈਟਰੋਲ ਲੱਗੂਗਾ ਜੀ? ਬਸ ਵੱਧ ਤੋਂ ਵੱਧ ਅੱਧਾ ਪੂਆ ਤੇਲ ਦਾ ਇਹਦੇ ਵਿੱਚ ਲੱਗਦਾ, ਕੋਈ ਜ਼ਿਆਦਾ ਪੈਟਰੋਲ ਦਾ ਨਹੀਂ ਨੁਕਸਾਨ ਹੁੰਦਾ। ਇਸ ਤਰ੍ਹਾਂ ਹੀ ਦੇਖ ਸਕਦੇ ਹੋ, ਲਵੇ ਜ਼ੂਮ ਕਰਕੇ ਦਿਖਾ ਵੀ, ਲਵੇ ਕਰ ਲਾ। ਆਹ ਦੇਖ ਲਓ ਕਿੰਨਾ ਸਾਫ਼ ਹੋ ਗਿਆ ਜੀ। ਠੀਕ ਹੈ ਜੀ, ਪੂਰੀ ਚੰਗੀ ਤਰ੍ਹਾਂ ਸਾਫ਼ ਹੋ ਜੂ। ਇਹਨੂੰ ਆਪਾਂ 10-15 ਮਿੰਟ ਛੱਡ ਕੇ ਤੇ ਉਸ ਤੋਂ ਬਾਅਦ ਫੇਰ ਪੈਟਰੋਲ ਇਸ ਤਰ੍ਹਾਂ ਹੀ ਮਾਰਾਂਗੇ, ਕਿਉਂਕਿ ਇਹ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਜੂ। ਇੰਨੇ ਆਪਾਂ ਦੂਸਰੇ ਟਾਪੇ ਸਾਫ਼ ਕਰਦੇ ਹਾਂ। ਚਲੋ ਵੀ ਆ ਜਾਓ ਉੱਧਰ।
ਠੀਕ ਆ, ਮਾੜਾ ਜਿਹਾ ਮੋਟਰਸਾਈਕਲ ਦੇਖ ਲਾ, 1 ਮਿੰਟ ਦੀ ਕੰਮ ਹੋਊਗਾ।
ਤੇ ਆਪਾਂ ਆ ਦੇਖ ਲਓ ਜੀ, ਪੈਟਰੋਲ ਕਿੰਨਾ ਕੁ ਪਾ ਰਹੇ ਇਹਦੇ ਵਿੱਚ ਆਪਾਂ। ਆਪਣੇ ਲਵੇ 100 ਰੁਪਏ ਦਾ ਪੈਟਰੋਲ ਸੀ ਤੇ ਇਹਦੇ ਵਿੱਚ ਆਪਾਂ ਅੱਧਾ ਪੈਟਰੋਲ ਦਾ ਲਈ ਬੈਠੇ ਆ। ਬਾਕੀ ਦਾ ਸਾਡੇ ਕੋਲ ਹੈ। ਆਏ ਤੁਹਾਨੂੰ ਦਿਖਾ ਦਈਏ ਟਾਪੇ ਨੂੰ ਵੀ ਆਪਾਂ ਕਿਸ ਤਰ੍ਹਾਂ ਸਾਫ਼ ਕਰਦੇ ਆ, ਕਿੰਨਾ ਇਹਦਾ ਕਚਰਾ ਹੋਇਆ ਪਿਆ ਇਹਦੇ ਵਿੱਚ। ਸਿੱਧਾ ਰੱਖ, ਕਿੰਨਾ ਇਹਦੇ ਗੰਦਗੀ ਹੋਈ ਪਈ ਹੈ ਲਵੇ ਕਰਕੇ, ਪੂਰੀ ਜ਼ਿਆਦਾ ਗੰਦਗੀ ਹੈ। ਤੁਸੀਂ ਇਹਦੇ ਨਾਲ ਨਾਲ ਹੀ ਦੇਖੋਗੇ ਇਹਨੂੰ ਕਿਸ ਤਰ੍ਹਾਂ ਸਾਫ਼ ਕਰਦੇ ਜੀ। ਇਸ ਤਰ੍ਹਾਂ ਜੀ ਬਹੁਤ ਹੀ ਘੈਂਟ ਤਰੀਕੇ ਨਾਲ ਇਹ ਸਾਫ਼ ਹੋ ਜਾਂਦਾ ਹੈ। ਕੋਈ ਵੀ ਇਹਦੇ ਵਿੱਚ ਜੜ ਦੇ ਵਿੱਚ ਕਚਰਾ ਹੋਵੇ, ਉਹ ਨਿਪਣੇ ਬੁਰਸ਼ ਵਗੈਰਾ ਨਾਲ ਨਹੀਂ ਨਿਕਲਦਾ। ਜਦੋਂ ਆਪਾਂ ਇਹਦੇ ਨਾਲ ਸਾਫ਼ ਕਰਦੇ ਹਾਂ ਤਾਂ ਚੰਗੀ ਤਰ੍ਹਾਂ ਨਿਕਲ ਜਾਂਦਾ ਜੀ। ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ ਜੀ। ਤੇ ਆਪਾਂ ਇਹਨੂੰ ਵੀ ਇੱਕ ਵਾਰੀ ਸਾਫ਼ ਕਰ ਦਈਏ, ਕਿਉਂਕਿ ਜਿਹੜੀਆਂ ਕੋਇਲਾਂ ਵਗੈਰਾ ਹੁੰਦੀਆਂ, ਇਹਨਾਂ ਵਿੱਚ ਬੁਰਸ਼ ਵਗੈਰਾ ਨਹੀਂ ਪਾਇਦਾ। ਇਹਦੇ ਨਾਲ ਬਹੁਤ ਹੀ ਘੈਂਟ ਤਰੀਕੇ ਨਾਲ ਸਾਫ਼ ਹੋ ਜਾਂਦਾ ਇਹ ਇੰਜਣ। ਇਸ ਤਰ੍ਹਾਂ ਕਰ ਸਕਦੇ ਹੋ ਸਾਫ਼ ਤੁਸੀਂ। ਬਾਅਦ ਦੇ ਵਿੱਚ ਇਹਨੂੰ ਪਾਣੀ ਨਾਲ ਸਾਫ਼ ਕਰ ਸਕਦੇ ਆ, ਕੋਈ ਚੱਕਰ ਨਹੀਂ ਹੈਗਾ ਜੀ। ਤੇ ਥੋੜਾ ਮੋਟਾ ਸਮਾਨ ਹੈ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਸਾਫ਼ ਕਰ ਦਾਂਗੇ। ਬੜੀ ਘੈਂਟ ਸਫਾਈ ਹੋ ਜਾਂਦੀ ਹੈ ਇਹਨਾਂ ਨਾਲ। ਜੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਨਾਲ ਦੀ ਨਾਲ, ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਜਿਹੜੇ ਵੀਰ ਦਾ ਬੁਲਟ ਹੈ ਉਹ ਵੀ ਨਾਲ ਜੁੜਿਆ ਸਾਡੇ, ਦੇਖ ਰਿਹਾ ਆਪਣੀ ਵੀਡੀਓ। ਤੇ ਕੁਛ ਟਾਈਮ ਆਪਾਂ ਰੁਕਾਂਗੇ ਤੇ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਵੀ ਇਸ ਤਰ੍ਹਾਂ ਦੀ ਸਫਾਈ ਕਰਿਆ ਕਰੋ ਜੀ, ਕਿਉਂਕਿ ਇਹਦੇ ਵਿੱਚ ਬਹੁਤ ਘੱਟ ਪੈਟਰੋਲ ਲੱਗਦਾ ਆਪਣਾ, ਸਫਾਈ ਵੀ ਬਹੁਤ ਚੰਗੀ ਤਰ੍ਹਾਂ ਹੋ ਜਾਂਦੀ ਹੈ। ਖਰਚੇ ਦਾ ਜ਼ਮਾਨਾ ਤਾਂ ਥੋੜੀ ਬਚਤ ਕਰਨੀ ਪੈਂਦੀ ਹੈ। ਪਰਬ ਸਿੰਘ ਚਹਿਲ ਆ, ਸਾਡਾ ਦੋਸਤ ਹੈ ਇਹ, ਕਿਉਂਕਿ ਇਹ ਅੱਜ ਵੀਡੀਓ ਦੇ ਵਿੱਚ ਸ਼ਾਮਲ ਹੋਇਆ। ਹੋਰ ਵੀ ਵੀਰ ਕਈ ਆਪਣੇ ਪਰਮਜੀਤ ਸਿੰਘ ਤੇ ਬਾਈ ਕਈ ਜੁੜੇ ਹੋਏ ਨੇ, ਕਿਉਂਕਿ ਆਪਾਂ ਥੋੜੀ ਕੰਮਾਂ ਬਾਰੇ ਕੰਮਾਂ ਬਾਰੇ ਦੱਸਣਾ ਤੇ ਵੀਰਾਂ ਦਾ ਨਾਮ ਨਹੀਂ ਲੈ ਸਕਾਂਗੇ। ਬਾਕੀ ਵੀਰਾਂ ਦਾ ਸਾਰਿਆਂ ਦਾ ਆਪਾਂ ਧੰਨਵਾਦ ਹੀ ਕਰਾਂਗੇ, ਕਿਉਂਕਿ ਕੀਮਤੀ ਟਾਈਮ ਦਿੱਤਾ ਆਪਣੇ ਵਾਸਤੇ। ਤੇ ਇਹਨੂੰ ਅੱਜ ਮੈਂ ਇਸ ਤਰ੍ਹਾਂ ਹੀ ਸਫਾਈ ਹੋ ਚੁੱਕੀ ਹੈ। ਆਪਾਂ ਕੁਝ ਟਾਈਮ ਬਾਅਦ ਇਹਨੂੰ ਆਪਾਂ ਹੋਰ ਸਾਫ਼ ਕਰਾਂਗੇ, ਕਿਉਂਕਿ ਕੁਝ ਟਾਈਮ ਲੱਗੂ ਇਹਨੂੰ ਸੁੱਕਣ ਵਾਸਤੇ, 5-10 ਮਿੰਟ ਲੱਗ ਜਾਂਦੇ ਨੇ। ਉਸ ਤੋਂ ਬਾਅਦ ਆਪਾਂ ਥੋੜ੍ਹੇ ਥੋੜ੍ਹੇ ਕੰਮਕਾਰ ਆਪਣੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦੇ ਆਪਾਂ ਪੇਂਟ ਵਗੈਰਾ ਵਾਸਤੇ ਤਿਆਰ ਕਰਦੇ ਹਾਂ ਗੱਡੀਆਂ। ਆਹ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਉਹਦੇ ਪੈਟਰੋਲ ਵਾਲੀ ਚੀਜ਼ ਹੈ, ਉਹ ਥੋੜ੍ਹੀ ਖੁਸ਼ਕ ਹੋਊਗਾ, ਉਦੋਂ ਬਾਅਦ ਸਾਫ਼ ਕਰਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਦੇ ਇਹਨਾਂ ਨੂੰ ਤਿਆਰ ਕਰਦੇ ਹਾਂ। ਮੇਰਾ ਰਾਜਦੂਤ ਮੋਟਰਸਾਈਕਲ ਆਪਾਂ ਤਿਆਰ ਕੀਤਾ ਤੀ, ਤੇ ਇਹ ਵੀ ਰਾਜਦੂਤ ਦੇ ਕੁਛ ਪਾਰਟ ਨੇ ਤੇ ਕੁਛ ਆਹ ਡੀਲੈਕਸ ਦੇ ਪਾਰਟ ਨੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤਿਆਰੀ ਦੇ ਵਿੱਚ ਰੱਖ ਦਿੰਦੇ ਹਾਂ। ਕੁਛ ਮੋਟਰਸਾਈਕਲ ਸਾਡੇ ਲਵੇ ਤਿਆਰ ਹੋਏ ਪਏ ਨੇ ਜੀ, ਕਿਉਂਕਿ ਉਹਨਾਂ ਵੀਰਾਂ ਨਾਲ ਲੈ ਕੇ ਜਾਣੇ ਹੈ, ਥੋੜ੍ਹਾ ਮੋਟਾ ਕੰਮ ਰਹਿੰਦਾ ਜੀ। ਆਹ ਵੀ ਮੋਟਰਸਾਈਕਲ ਤਿਆਰ ਆ ਆਪਣੇ ਲਵੇ SS। ਤੇ ਇੱਧਰ ਜਾਮਾ ਜੀ, ਇਹਦੀ ਵੀਡੀਓ ਸ਼ਾਮ ਨੂੰ ਪਾਵਾਂਗੇ। ਇਹ ਵੀਡੀਓ ਪੂਰੀ ਖਾਸ ਹੋਊਗੀ, ਸਪੈਸ਼ਲੀ ਵੀਡੀਓ ਪਾਵਾਂਗੇ ਇਹਦੀ, ਕਿਉਂਕਿ ਇਹ ਨਿਕਲ ਵਗੈਰਾ ਸਾਰਾ ਲਾਏ ਲੂਏ ਦੇ ਵਿੱਚ ਤਿਆਰ ਕੀਤਾ ਜੀ। ਆ ਦੇਖ ਸਕਦੇ ਨਿਕਲ ਵਗੈਰਾ ਪੂਰਾ ਸਿਰਾ ਬਣਾਏ ਪਿਆ ਜੀ। ਇਹਦੇ ਤੇ ਕੱਪੜਾ ਪਾਇਆ ਹੈ ਕਿਉਂਕਿ ਖਰਾਬ ਨਾ ਹੋ ਜੇ। ਪੂਰੀ ਸਮਾਈ ਨਾਲ ਕੰਮ ਕਰਦੇ ਹਾਂ ਆਪਾਂ। ਆਹ ਹੋਂਡਾ ਦੇਖ ਸਕਦੇ ਹੋ ਤੁਸੀਂ, ਹੋਂਡੇ ਦੀ ਲੁੱਕ ਵਗੈਰਾ। ਆਹ ਬਲੈਕ ਹੋਂਡਾ ਕੀਤਾ ਪਿਆ ਦੂਸਰਾ ਜੀ। ਤੇ ਉਹ ਮੋਟਰਸਾਈਕਲ ਦੀ ਵੀ ਖਾਸ ਵੀਡੀਓ ਪਾਵਾਂਗੇ, ਕਿਉਂਕਿ ਉਹਦੀ ਤਿਆਰੀ ਚੱਲ ਰਹੀ ਹੈ। ਸਾਡਾ ਪੇਂਟਰ ਥੋੜ੍ਹਾ ਜਿਹਾ ਕੰਮ ਤੇ ਹੈ ਹੀ ਨਹੀਂ, ਇਸ ਕਰਕੇ। ਤੇ ਆਪਾਂ ਬੁਲਟ ਦੀ ਵੀਡੀਓ ਦਿਖਾਉਣੀ ਤੀ, ਪਰ ਸ਼ਾਇਦ ਲਾਈਟ ਚਲੀ ਗਈ,
ਉਹ ਯਾਰ, ਉਹ ਉੱਥੇ ਰਾਜੂ ਆਪਰੇਟਰ ਆ,
ਕਿਉਂਕਿ ਇਹਦੀ ਬੜੀ ਘੈਂਟ ਸਫਾਈ ਹੁੰਦੀ ਹੈ।
ਉਹਨੂੰ ਕਹਿ ਮਿਲੋ, ਉਹਦੇ ਕਾਲ ਡਿਟੇਲ ਤੁਹਾਨੂੰ ਸਾਰੀ ਅਪਡੇਟ ਦੇ ਦੂਗਾ ਵੀ ਆ ਗਈ, ਕੀ ਹਿਸਾਬ ਕਿਤਾਬ ਆ।
ਤੁਹਾਨੂੰ ਥੋੜ੍ਹੀ ਸਫਾਈ ਕਰਕੇ ਦਿਖਾ ਦਿੰਦੇ, ਲੈ ਦੇਖ ਸਕਦੇ
ਜੇ ਨਵਾਂ ਨੰਬਰ ਹੈ।
ਇੰਨੀ ਘੈਂਟ ਸਫਾਈ ਹੁੰਦੀ ਹੈ, ਤੁਸੀਂ ਕਮਾਲ ਮੰਨ ਜਾਓਗੇ।
ਹਾਂ ਹਾਂ, ਉਹ ਯਾਰ, ਉਹ ਉਹਨੇ ਤਾਂ ਜਿਹੜੇ ਦਾ ਨੰਬਰ ਭੇਜਿਆ ਤੈਂ ਮੈਨੂੰ, ਉਹਨੇ ਤਾਂ ਦਰਖਾਸਤ ਲਿਖੀ ਪੂਰੀ।
ਆਹ ਦੇਖੋ ਜੀ,
ਉੱਥੇ ਰਾਜੂ ਆਪਰੇਟਰ ਆ।
ਪੂਰੀ ਘੈਂਟ ਸਫਾਈ ਹੋ ਜਾਂਦੀ ਇਹਦੇ ਨਾਲ। ਜੇ ਆਪਾਂ ਕੁੱਪੀ ਨਾਲ ਸਾਫ਼ ਕਰਦੇ ਹਾਂ ਤਾਂ ਕਾਫੀ ਜ਼ਿਆਦਾ ਪੈਟਰੋਲ ਆਪਣਾ ਖਰਾਬ ਹੁੰਦਾ, ਇਸ ਕਰਕੇ।
ਹਾਂ, ਤੂੰ ਉਹਦੇ ਨਾਲ ਰਾਬਤਾ ਕਰਕੇ ਨਾ ਕੀ ਕਹਿਣਾ ਫੇਰ ਦੱਸ।
ਠੀਕ ਹੈ ਜੀ, ਧੰਨਵਾਦ ਜੀ। ਆਪਾਂ ਮਿਲਦੇ ਹਾਂ ਉਸ ਤੋਂ ਬਾਅਦ, ਕਿਉਂਕਿ ਸਮਾਂ ਕਾਫੀ ਹੋ ਚੁੱਕਿਆ ਸੀ, ਕੰਮ ਕਰਨਾ ਸੀ ਥੋੜ੍ਹਾ।
ਪਹਿਲਾਂ ਰਾਜੂ ਨੂੰ ਮਿਲ ਲੈ।
ਆਪਾਂ ਕੁਛ ਗੱਲਾਂ ਹੋਰ ਵੀ ਦੱਸਾਂਗੇ।
ਆਪਰੇਟਰ ਕੋਲੇ ਤਾਂ ਆ ਤੇਰੀ ਕਾਲ ਡਿਟੇਲ ਦੀ ਕੀ ਆਇਆ ਉਹਦਾ,
ਬਸ ਇਸ ਤੋਂ ਬਾਅਦ ਤੁਸੀਂ ਭਾਵੇਂ ਕੱਪੜਾ ਮਾਰ ਲਿਓ, ਭਾਵੇਂ ਇੱਕ ਵਾਰੀ ਪੈਟਰੋਲ ਇਹਦੇ ਵਿੱਚ ਹੋਰ ਮਾਰ ਲਿਓ ਜੀ, ਉਹਦੇ ਨਾਲ ਸਫਾਈ ਪੂਰੀ ਕਲੀਅਰ ਹੋ ਜੂਗੀ, ਤੁਹਾਨੂੰ ਪੂਰਾ ਚੰਗੀ ਤਰ੍ਹਾਂ ਸਾਫ਼ ਹੋ ਜਾ।
ਉਹਦੇ ਕੋਲੇ ਪਤਾ ਲੱਗੂ।
ਦੇਖੋ, ਆਹ ਦੇਖੋ ਕਲੱਚ, ਇਹਦੇ ਜੜਾਂ ਦੇ ਵਿੱਚ ਵੀ ਇਹਦਾ ਨਾ ਪ੍ਰੈਸ਼ਰ ਵਗੈਰਾ ਨਾਲ ਪੱਟਿਆ ਜਾਂਦਾ, ਜੋ ਕਾਰਬਨ ਵਗੈਰਾ ਹੁੰਦੀ ਇਹਦੀ।
ਜਿਹੜਾ ਤੁਸੀਂ ਨਵਾਂ ਨੰਬਰ ਪਾਉਣਾ ਹੋਇਆ, ਉਹ ਦੁਬਾਰਾ ਫੇਰ ਪਾ ਤੂੰ ਉੱਥੇ ਜਾ ਕੇ ਅਪਡੇਟ ਦਿਓ ਨਾ ਵੀ ਸਾਨੂੰ ਆਹ ਨੰਬਰਾਂ ਤੋਂ ਆ ਰਿਹਾ।
ਇਹਦੇ ਵਿੱਚ ਬਸ ਬੱਚਤ ਪੈਟਰੋਲ ਦੀ, ਪੈਟਰੋਲ ਦੀ ਸਭ ਤੋਂ ਵੱਡੀ ਬੱਚਤ ਹੈ ਜੀ। ਤੁਹਾਨੂੰ ਰਾਜਦੂਤ ਮੋਟਰਸਾਈਕਲ ਦਿਖਾ ਦਈਏ ਜਿਹੜਾ ਆਪਾਂ ਮੋਡੀਫਾਈ ਕੀਤਾ, ਤੇ ਇਹਦਾ ਕੰਮ ਵੀ ਚੱਲ ਰਿਹਾ ਹਜੇ।
ਇਸ ਤਰ੍ਹਾਂ ਦਾ ਮੋਡੀਫਾਈ ਕੀਤਾ ਹੈ। ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਹੋਰ ਵੀਰਾਂ ਤੱਕ ਵੀ ਵੀਡੀਓ ਆਪਣੀ ਪਹੁੰਚਦੀ ਰਹੇ। ਮੀਟਰ ਮੂਟਰ ਵੀ ਇਹਦਾ ਚੱਲਦਾ ਕੀਤਾ ਦੱਬੀ ਮਾੜਾ ਜਿਹਾ।
ਨਾ, ਇਹ ਨਹੀਂ ਗਈ।
ਦੱਬੀ ਮਾੜਾ ਟਾਇਰ
ਜਾ ਰਿਹਾ ਹੁਣ, ਜਾ ਰਿਹਾ।
ਪੈਰ ਨਾਲ ਘੁਮਾਉਣਾ ਟਾਇਰ।
ਭਗਵਾਨ ਲਾਈ
ਇਹਦਾ ਮੀਟਰ ਤੱਕ ਚੱਲਦਾ ਕੀਤਾ ਆਪਾਂ ਨੇ।
ਆਹ ਰੋਟੀ ਖਾਣ ਲੱਗ ਗਏ ਨੇ ਹੁਣ।
ਚੱਲ ਪਿਆ।
ਨਾ ਜੀ, ਨਹੀਂ ਕਸਿਆ ਗਿਆ।
ਕੱਲੇ ਕੱਲੇ ਆਪਸ਼ਨ ਚੱਲਦੀ ਕੀਤੀ ਹੋਈ ਹੈ, ਇੰਡੀਕੇਟਰਾਂ ਤੋਂ ਲਾ ਮੀਟਰ ਮੂਟਰ ਸਾਰਾ ਕੁਝ ਜੀ। ਧੰਨਵਾਦ ਜੀ, thank you.